ਬੰਦਾ ਜ਼ਿੰਦਗੀ 'ਚ ਜਦੋਂ ਇਕੱਲਾ ਪੈ ਗਿਆ ਹੋਵੇ ਨਾ, ਹਰ ਪਾਸੇ ਨਿਰਾਸ਼ਾ ਹੁੰਦੀ ਹੋਵੇ, ਮਨ ਹੀ ਬਾਰ-ਬਾਰ ਘਬਰਾਂਦਾ ਹੋਵੇ ਕਿ ਹੁਣ ਅੱਗੇ ਅੰਤ ਹੀ ਲੱਗਦਾ ਪਿਆ। ਕਈ ਵਾਰੀ ਜਦੋਂ ਇੰਨੀ ਨੈਗੇਟਿਵਿਟੀ ਤੁਹਾਨੂੰ ਲੱਗੇ ਨਾ ਤੁਹਾਡੇ ਮਨ 'ਚ ਆ ਰਹੀ ਹੈ, ਮੈਂ ਕਹਿੰਦਾ ਇੱਥੇ ਸਾਰੇ ਆਸਰੇ ਛੱਡ ਦਿਓ, ਭਰੋਸਾ ਨਾ ਰੱਖੋ ਕਿਸੇ ਤੇ ਵੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਚਲੇ ਜਾਓ। ਮੈਂ ਕਹਿੰਦਾ ਇੱਕ ਵਾਰ ਸੱਚੇ ਦਿਲ ਨਾਲ ਚਲੇ ਜਾਓ ਤੇ ਅਰਦਾਸ ਕਰ ਦਿਓ ਕਿ ਮੇਰੇ ਮਾਲਕਾ, ਮੇਰਾ ਕੋਈ ਨਹੀਂ ਹੈਗਾ ਇੱਥੇ, ਹੁਣ ਮੈਂ ਕਿਸੇ ਹੋਰ ਵੱਲ ਨਹੀਂ ਵੇਖਣਾ, ਮੈਂ ਹਰ ਜਗ੍ਹਾ ਤੋਂ ਟੁੱਟ ਗਿਆ, ਹਰ ਜਗ੍ਹਾ ਤੋਂ ਠੋਕਰਾਂ ਪਈਆਂ ਮੈਨੂੰ, ਮੇਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਸੀਂ ਸਾਂਭ ਲਓ ਮੈਨੂੰ ਹੁਣ। ਸੱਚੇ ਮਨ ਨਾਲ ਅਰਦਾਸ ਕਰ ਦਿਓ ਤੁਸੀਂ, ਗੁਰਦੁਆਰਾ ਸ਼ੀਸ਼ਗੰਜ ਸਾਹਿਬ ਜੀ ਜਾ ਕੇ ਬਹਿ ਜਾਓ ਸੱਚੇ ਦਿਲ ਨਾਲ, ਕਿਸੇ ਨਾਲ ਕੋਈ ਗੱਲ ਨਾ ਕਰੋ, ਆਪਣੀਆਂ ਅੱਖਾਂ ਬੰਦ ਕਰੋ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕਰੋ, ਨਤਮਸਤਕ ਹੋ ਜਾਓ ਇੱਕ ਵਾਰੀ ਸਾਫ਼ ਦਿਲ ਨਾਲ ਜਾ ਕੇ। ਮੈਂ ਕਹਿੰਦਾ ਜ਼ਿੰਦਗੀ ਦੀ ਕੋਈ ਵੀ ਮੁਸ਼ਕਲ ਨਹੀਂ ਹੈਗੀ ਐਸੀ ਜਿਹੜੀ ਤੁਹਾਨੂੰ ਤੋੜ ਸਕਦੀ ਹੋਵੇ। ਤੁਸੀਂ ਸੋਚ ਕੇ ਬੈਠੇ ਹੋਏ ਹੋ ਕਿ ਦੁੱਖ ਬੜਾ ਵੱਡਾ, ਤਕਲੀਫ ਬੜੀ ਵੱਡੀ ਹੈ, ਬਿਮਾਰੀ ਬੜੀ ਵੱਡੀ ਹੈ, ਪਰ ਜਦੋਂ ਮਹਾਰਾਜ ਜੀ ਨੇ ਤੁਹਾਡੀ ਬਾਂਹ ਫੜ ਲਈ ਨਾ, ਤੇ ਇਹ ਸਭ ਕੁਝ ਤਾਂ ਕੁਛ ਵੀ ਨਹੀਂ ਜੇਗਾ। ਮੇਰੇ ਮਹਾਰਾਜ ਜੀ ਬਹੁਤ ਦਿਆਲੂ ਹੈ। ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ, ਤੁਹਾਡਾ ਦਿਲ ਹੈ ਨਾ ਜਿਹੜਾ, ਉਹ 'ਚ ਖੋਟ ਨਹੀਂ ਹੋਣਾ ਚਾਹੀਦਾ। ਵਿਸ਼ਵਾਸ ਰੱਖੋਗੇ ਸੱਚਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ, ਤੇ ਤੁਹਾਡਾ ਭਰੋਸਾ ਨਹੀਂ ਜੇ ਟੁੱਟਦਾ ਫਿਰ। ਮੈਂ ਕਹਿੰਦਾ ਤੁਹਾਡੇ ਰਿਸ਼ਤੇਦਾਰ, ਦੋਸਤ, ਤੁਹਾਡੇ ਨਜ਼ਦੀਕੀ ਵੀ ਜਿਹੜੇ ਹੋਣਗੇ ਨਾ, ਉਹ ਵੀ ਤੁਹਾਡੀ ਬਾਂਹ ਛੱਡ ਦੇਣਗੇ ਕਿ ਇਹ ਜਿਹੜਾ ਇਹਦੇ ਤੇ ਸਮਾਂ ਪਿਆ, ਆਪਾਂ ਨਹੀਂ ਇਹਦੇ ਨਾਲ ਰਹਿਣਾ। ਕਈ ਵਾਰੀ ਇਹੋ ਹੀ ਹੁੰਦਾ, ਔਖੀ ਘੜੀ ਜਦੋਂ ਆ ਜੇ ਨਾ, ਤੇ ਜਿਹੜੇ ਵੀ ਤੁਹਾਡੇ ਨਾਲ ਹੋਣਗੇ ਨਾ, ਤੁਹਾਡੇ ਯਾਰ ਮਿੱਤਰ, ਉਹਨਾਂ ਨੇ ਆਪੇ ਪਿੱਛੇ ਹੋ ਜਾਣਾ ਕਿ ਇਹਦੇ ਕੋਲ ਤਾਂ ਸਿਰਫ ਦੁੱਖ ਦੀਆਂ ਗੱਲਾਂ ਹੀ ਆ, ਸੁੱਖ ਦੇ ਸਾਥੀ ਆ ਸਾਰੇ। ਪਰ ਮਹਾਰਾਜ ਜੀ ਤਾਂ ਇੰਨੇ ਦੀਨ ਦਿਆਲੂ ਹੈ ਕਿ ਉਹਨਾਂ ਦੀ ਸ਼ਰਨ ਦੇ ਵਿੱਚ ਜਿਹੜਾ ਮਰਜ਼ੀ ਹੋਵੇ, ਮੈਂ ਕਹਿੰਦਾ ਰੋ ਕੇ ਵੀ ਬੰਦਾ ਚੱਲ ਜਾਵੇ ਨਾ, ਉਹ ਤੁਹਾਨੂੰ ਆਪੇ ਚੁੱਪ ਕਰਾ ਦਿੰਦੇ ਫਿਰ ਕਿ ਪੁੱਤਰਾ ਮੈਂ ਬੈਠਾ ਤੇਰੇ ਨਾਲ, ਤੂੰ ਨਾ ਟੈਨਸ਼ਨ ਲੈ। ਬੜਾ ਪਿਆਰ ਕਰਦੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ, ਇੰਨੇ ਸੁੱਖ ਤੁਹਾਨੂੰ ਮਿਲਣਗੇ, ਇੰਨੇ ਖਜ਼ਾਨੇ ਮਿਲਣਗੇ ਕਿ ਤਕਲੀਫਾਂ ਤੁਹਾਨੂੰ ਯਾਦ ਹੀ ਨਹੀਂ ਰਹਿਣੀਆਂ। ਆਪਾਂ ਤੇ ਜੇ ਕੋਈ ਐਸੇ ਵਕਤ 'ਚ ਫਸੇ ਹੋਈਏ ਨਾ, ਅੱਖਾਂ ਬੰਦ ਕਰਕੇ ਯਾਦ ਹੀ ਕਰੀਦਾ ਮਹਾਰਾਜ ਜੀ ਨੂੰ, ਤੇਗ ਬਹਾਦਰ ਸਿਮਰੀਏ, ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਮੇਰੇ ਮਾਲਕ ਤਾਂ ਹਰ ਥਾਂ ਸਹਾਈ ਹੋ ਕੇ ਆਪਣੇ ਭਗਤ ਦੀ, ਆਪਣੇ ਬੱਚਿਆਂ ਦੀ ਰਾਖੀ ਕਰ ਹੀ ਲੈਂਦੇ ਆ। ਹੁਣ ਜੇ ਤੁਸੀਂ ਉਹ ਆਸਾਂ ਸਿਰਫ ਦੁਨੀਆ ਤੇ ਰੱਖੋਗੇ, ਦੋਸਤਾਂ ਤੇ ਰੱਖੋਗੇ, ਆਪਣੇ ਰਿਸ਼ਤੇਦਾਰਾਂ ਤੇ ਰੱਖੋਗੇ, ਤਾਂ ਫਿਰ ਧੋਖਾ ਮਿਲਣਾ ਤਾਂ ਲਾਜ਼ਮੀ ਹੈ। ਹਰ ਪਾਸਿਓਂ ਧੋਖਾ ਮਿਲੇਗਾ ਤੁਹਾਨੂੰ, ਕਿਉਂਕਿ ਬਾਂਹ ਨਹੀਂ ਜੇ ਕੋਈ ਫੜਦਾ। ਇਸ ਲਈ ਜੀ ਆਪਣਾ ਤਾਂ ਵਿਸ਼ਵਾਸ ਹੈ ਜੀ, ਦੁਨੀਆ ਦੀ ਕੋਈ ਵੀ ਮੁਸ਼ਕਲ ਹੈ, ਕੋਈ ਵੀ ਪਰੇਸ਼ਾਨੀ ਹੈ ਜਿਹਦਾ ਤੁਹਾਨੂੰ ਪਤਾ ਹੁਣ ਹੱਲ ਨਹੀਂ ਹੋ ਸਕਦਾ, ਤੁਸੀਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਆ ਜਾਓ ਬਸ। ਉਹਨਾਂ ਦੀ ਸ਼ਰਨ 'ਚ ਆ ਗਏ ਹੋ ਤਾਂ ਮੈਂ ਕਹਿੰਦਾ ਤੁਹਾਨੂੰ ਹੋਰ ਕਿਤੇ ਭਟਕਣ ਦੀ ਲੋੜ ਹੀ ਨਹੀਂ ਪਏਗੀ। ਉਹਨਾਂ ਨੇ ਆਪੇ ਬਾਂਹ ਫੜ ਕੇ ਸਾਂਭ ਲੈਣਾ ਤੁਹਾਨੂੰ। ਤੁਹਾਡੀ ਸਾਰੀ ਜ਼ਿੰਦਗੀ 'ਚ ਇੰਨੇ ਸੁੱਖ ਆਣਗੇ, ਇੰਨੀ ਖੁਸ਼ੀਆਂ ਆਣਗੀਆਂ, ਤੁਸੀਂ ਗਿਣ ਨਹੀਂ ਸਕਦੇ। ਅਣਗਿਣਤ ਖੁਸ਼ੀਆਂ, ਅਣਗਿਣਤ ਸੁੱਖ, ਤੇ ਘਰ ਐਸੇ ਖਜ਼ਾਨੇ ਭਰ ਦੇਣੇ ਗੁਰੂ ਮਹਾਰਾਜ ਜੀ ਨੇ, ਜਿਹੜੇ ਮੁੱਕਣੇ ਨਹੀਂ ਕਦੇ ਵੀ। ਜਿੰਨਾ ਮਾਲਕ ਦੇ ਨਾਲ ਆਪਣਾ ਪਿਆਰ ਪਾਓਗੇ ਨਾ, ਓਨਾ ਹੀ ਮਜ਼ਬੂਤ ਹੋਵੋਗੇ ਤੇ ਓਨਾ ਹੀ ਤੁਹਾਡੇ ਕੰਮਾਂ ਕਾਰਾਂ ਦੀ ਜ਼ਿੰਮੇਵਾਰੀ ਤੁਹਾਡੇ ਸਿਰ ਤੋਂ ਆਪੇ ਪਿੱਛੇ ਹੋ ਜਾਏਗੀ।
ਮੈਂ ਕਹਿੰਦਾ ਜਦੋਂ ਤੁਸੀਂ ਆਪਣੇ ਮਾਲਕ ਪਾਸੇ ਸੱਚੇ ਹੋ ਗਏ ਨਾ, ਤੁਹਾਡੀ ਪ੍ਰੀਤ ਹੀ ਇੰਨੀ ਗੂੜ੍ਹੀ ਹੋ ਚੁੱਕੀ ਹੈ ਆਪਣੇ ਗੁਰੂ ਦੇ ਨਾਲ, ਤਾਂ ਫਿਰ ਤੁਹਾਨੂੰ ਆਪਣੇ ਜ਼ਿੰਦਗੀ ਦੇ ਕਿਸੇ ਕਾਰਜ ਦੀ ਕੋਈ ਟੈਨਸ਼ਨ ਹੀ ਨਹੀਂ ਰਹਿਣੀ। ਤੁਸੀਂ ਹਰ ਟਾਈਮ ਆਪ ਹੀ ਖੁਸ਼ ਹੋਇਆ ਕਰਨਾ, ਭਾਵੇਂ ਸਮਾਂ ਜਿਹੜਾ ਮਰਜ਼ੀ ਹੋਵੇ, ਕਿ ਮਹਾਰਾਜ ਜੀ ਬੈਠੇ ਆ, ਉਹਨਾਂ ਨੇ ਸਭ ਕੁਝ ਕਰਾਉਣਾ, ਮੈਂ ਕੌਣ ਹੁੰਦਾ। ਬਸ ਏਦਾਂ ਹੀ ਵੇਖਣਾ, ਤੁਹਾਡੀ ਜ਼ਿੰਦਗੀ ਐਡੀ ਵਧੀਆ ਬਣਾ ਦੇਣੀ ਮਾਲਕ ਨੇ। ਪਰਵਾਹ ਕਰਿਆ ਹੀ ਨਾ ਕਰੋ। ਜਿਨ੍ਹਾਂ ਨੂੰ ਪੂਰਾ ਭਰੋਸਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਭ ਕੁਝ ਠੀਕ ਕਰ ਦੇਣਾ, ਸਾਡੀ ਜ਼ਿੰਦਗੀ ਦੀਆਂ ਸਾਰੀ ਮੁਸ਼ਕਲਾਂ ਦਾ ਹੱਲ ਹੁਣ ਹੋ ਜਾਣਾ। ਮਹਾਰਾਜ ਜੀ ਨੇ ਹੱਥ ਰੱਖ ਕੇ ਸਾਨੂੰ ਸਾਰੇ ਦੁੱਖਾਂ ਵਾਲੇ ਘੇਰਿਆਂ 'ਚੋਂ, ਭਾਵੇਂ ਸਭ ਨੇ ਸਾਡਾ ਸਾਥ ਛੱਡਤਾ, ਪਰ ਮਾਲਕ ਨੇ ਹੁਣ ਸਾਨੂੰ ਹਮੇਸ਼ਾ ਲਈ ਸਾਂਭ ਲੈਣਾ ਵਾ। ਉਹ ਪਿਆਰ ਨਾਲ ਲਿਖੋ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।